ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਕਿਸ ਤਰ੍ਹਾਂ ਕਰਨੀ ਚਾਹੀਦੀ ਆ ਤਾਂ ਜੋ ਸਾਡਾ ਪੂਰਾ ਦਿਨ ਬਹੁਤ ਸੋਹਣਾ ਲੰਘੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਪੂਰੇ ਦਿਨ ਨੂੰ ਸੋਹਣਾ ਬਣਾਉਣ ਦੇ ਲਈ, ਆਪਣੇ ਦਿਨ ਦੀ ਚੰਗੀ ਸ਼ੁਰੂਆਤ ਕਰਨ ਦੇ ਲਈ ਕੁਝ ਛੋਟੇ-ਛੋਟੇ ਨੁਕਤੇ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੋ ਵੀ ਨੁਕਤੇ, ਜੋ ਵੀ ਗੱਲਬਾਤ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਇਹ ਕਿਸੇ ਪ੍ਰਕਾਰ ਦਾ ਕੋਈ ਵਹਿਮ ਭਰਮ ਨਹੀਂ ਆ, ਇਹਦੇ ਪਿੱਛੇ ਤਰਕ ਹੈ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਵਿਦਵਾਨ ਪੁਰਖ ਅਕਸਰ ਸਮਝਾਉਂਦੇ ਹੋਏ ਕਹਿੰਦੇ ਆ ਕਿ ਆਪਣੇ ਦਿਨ ਦੀ ਸ਼ੁਰੂਆਤ ਸਾਡੇ ਪੂਰੇ ਦਿਨ ਨੂੰ ਪ੍ਰਭਾਵਿਤ ਕਰਦੀ ਆ। ਜੋ ਵਿਚਾਰ, ਜੋ ਖਿਆਲ ਸਵੇਰੇ ਸਵੇਰ ਉੱਠਦਿਆਂ ਸਾਰ ਸਾਡੇ ਮਨ ਦੇ ਵਿੱਚ ਆ ਜਾਂਦੇ ਆ, ਉਹ ਪੂਰਾ ਦਿਨ ਸਾਡੇ ਮਨ ਨੂੰ ਪ੍ਰਭਾਵਿਤ ਕਰਦੇ ਆ। ਉਹਨਾਂ ਵਿਚਾਰਾਂ ਦਾ, ਉਹਨਾਂ ਖਿਆਲਾਂ ਦਾ ਅਸਰ ਪੂਰਾ ਦਿਨ ਸਾਡੇ ਮਨ ਤੇ ਰਹਿੰਦਾ ਹੈ, ਸਾਡੇ ਕੰਮਾਂ ਕਾਰਾਂ ਤੇ ਪੈਂਦਾ ਹੈ। ਸੋ ਇਸ ਕਰਕੇ ਸਾਨੂੰ ਆਪਣੇ ਦਿਨ ਦੀ ਸ਼ੁਰੂਆਤ ਚੜ੍ਹਦੀ ਕਲਾ ਦੇ ਨਾਲ ਕਰਨੀ ਚਾਹੀਦੀ ਆ, ਪੂਰੇ ਚਾਅ ਉਤਸ਼ਾਹ ਦੇ ਨਾਲ ਕਰਨੀ ਚਾਹੀਦੀ ਆ, ਤਾਂ ਜੋ ਸਾਡਾ ਪੂਰਾ ਦਿਨ ਹੀ ਬੜਾ ਸੋਹਣਾ ਲੰਘੇ, ਚੜ੍ਹਦੀ ਕਲਾ ਚ ਲੰਘੇ। ਜੇ ਕਿਤੇ ਕਿਸੇ ਵੀ ਕਾਰਨ ਕਰਕੇ ਸਾਡੇ ਮਨ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਦੁੱਖ, ਕੋਈ ਚਿੰਤਾ, ਕੋਈ ਪਰੇਸ਼ਾਨੀ ਵਾਲੀ ਗੱਲ ਆ ਗਈ, ਕਿਸੇ ਤੇ ਗੁੱਸਾ ਆ ਗਿਆ, ਤਾਂ ਸੰਗਤ ਜੀ ਫਿਰ ਸਾਡਾ ਪੂਰਾ ਦਿਨ ਗੁੱਸੇ ਦੇ ਵਿੱਚ ਲੰਘਦਾ ਹੈ, ਚਿੰਤਾਗ੍ਰਸਤ ਲੰਘਦਾ ਹੈ। ਸੋ ਇਸ ਕਰਕੇ ਸਵੇਰੇ ਸਵੇਰ ਕਹਿੰਦੇ ਆਪਣੇ ਦਿਨ ਦੀ ਸ਼ੁਰੂਆਤ ਪਰਮਪਿਤਾ ਪਰਮਾਤਮਾ ਦੇ ਨਾਮ ਤੋਂ ਕਰੋ। ਸਵੇਰ ਦੇ ਪਹਿਲੇ 5-10 ਮਿੰਟ ਆਪਣੇ ਮਨ ਦੇ ਵਿੱਚ ਕੋਈ ਵੀ ਮਾੜਾ ਖਿਆਲ, ਨੈਗੇਟਿਵ ਖਿਆਲ ਨਾ ਆਉਣ ਦਿਓ। ਬਸ ਉੱਠਦਿਆਂ ਸਾਰ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਨਾ ਸ਼ੁਰੂ ਕਰ ਦਿਓ। ਜਿਸ ਵੀ ਧਰਮ ਦੇ ਵਿੱਚ ਹੋ, ਜਿਸ ਵੀ ਨਾਮ ਦੇ ਨਾਲ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹੋ, ਉਹੀ ਨਾਮ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਗੁਰਮੰਤਰ ਦਿੱਤਾ ਹੈ, ਮੂਲ ਮੰਤਰ ਦਿੱਤਾ ਹੈ। ਤੁਹਾਡਾ ਜੋ ਮਨ ਚਾਹੇ ਤੁਸੀਂ ਜਪ ਸਕਦੇ ਹੋ। ਭਾਵੇਂ ਗੁਰਮੰਤਰ ਭਾਵ ਕਿ ਵਾਹਿਗੁਰੂ ਜੀ ਦਾ ਸਿਮਰਨ ਕਰ ਲਓ, ਚਾਹੇ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰ ਲਓ, ਜਾਂ ਜਿਸ ਵੀ ਨਾਮ ਦੇ ਨਾਲ ਤੁਸੀਂ ਮਾਲਕ ਨੂੰ ਯਾਦ ਕਰਦੇ ਹੋ ਉਹ ਨਾਮ ਦਾ ਜਾਪ ਕਰੋ।
ਜਾਂ ਫਿਰ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਉਹਨਾਂ ਦਾ ਧੰਨਵਾਦ ਕਰੋ, ਉਹਨਾਂ ਦਾ ਸ਼ੁਕਰਾਨਾ ਕਰੋ। ਮਾਲਕ ਦਾ ਸ਼ੁਕਰਾਨਾ ਕਰਨਾ ਵੀ ਇੱਕ ਬੰਦਗੀ ਕਰਨ ਦਾ, ਮਾਲਕ ਨੂੰ ਯਾਦ ਕਰਨ ਦਾ ਢੰਗ ਤਰੀਕਾ ਹੈ। ਸੋ ਮੁੱਕਦੀ ਗੱਲ ਇਹ ਹੈ ਕਿ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਕਰਨੀ ਆ, ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਕਰ ਲਓ। ਉਸ ਤੋਂ ਬਾਅਦ ਕਹਿੰਦੇ ਵੀ ਸਵੇਰੇ ਉੱਠਦਿਆਂ ਸਾਰ ਇਸ਼ਨਾਨ ਜ਼ਰੂਰ ਕਰੋ, ਕਿਉਂਕਿ ਜਦੋਂ ਆਪਾਂ ਇਸ਼ਨਾਨ ਕਰ ਲੈਂਦੇ ਆ ਤਾਂ ਸਾਡੇ ਸਰੀਰ ਦਾ ਸਾਰਾ ਆਲਸ ਸੁਸਤੀ ਦੂਰ ਹੋ ਜਾਂਦੀ ਆ। ਸਵੇਰੇ ਸਵੇਰ ਦਾ ਇਸ਼ਨਾਨ ਬਹੁਤ ਫਲਦਾਇਕ ਹੁੰਦਾ ਹੈ। ਉਸ ਤੋਂ ਬਾਅਦ ਕਹਿੰਦੇ ਵੀ ਸਵੇਰੇ ਸਵੇਰ ਆਪਣੇ ਆਪ ਨੂੰ ਪੋਜ਼ਿਟਿਵ ਮੈਸੇਜ ਦਿਓ, ਚੰਗੇ ਸੁਨੇਹੇ ਦਿਓ, ਜਿਵੇਂ ਕਿ ਮੈਂ ਬਹੁਤ ਤਾਕਤਵਰ ਹਾਂ, ਬਹੁਤ ਸ਼ਕਤੀਸ਼ਾਲੀ ਆਤਮਾ ਹਾਂ, ਮੈਂ ਇੱਕ ਖੁਸ਼ ਆਤਮਾ ਹਾਂ, ਮੈਂ ਤੰਦਰੁਸਤ ਆਤਮਾ ਹਾਂ, ਪਰਮ ਪਿਤਾ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਹੈ। ਮਤਲਬ ਜੋ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਣਨਾ ਚਾਹੁੰਦੇ ਹੋ ਜਾਂ ਜੋ ਚੀਜ਼ਾਂ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਉਹਨਾਂ ਚੀਜ਼ਾਂ ਨੂੰ ਆਪਣੇ ਕੋਲ ਹੋਣ ਦਾ ਅਹਿਸਾਸ ਕਰੋ, ਉਹਨਾਂ ਚੀਜ਼ਾਂ ਨੂੰ ਇੰਜ ਮਹਿਸੂਸ ਕਰੋ ਜਿਵੇਂ ਤੁਹਾਨੂੰ ਮਿਲ ਗਈਆਂ ਹੋਣ। ਕਹਿੰਦੇ ਜਦੋਂ ਆਪਾਂ ਸਵੇਰੇ ਸਵੇਰ ਇਸ ਤਰ੍ਹਾਂ ਮਹਿਸੂਸ ਕਰਦੇ ਆ, ਸਾਡਾ ਮਨ ਅੰਦਰੋਂ ਖੁਸ਼ ਹੁੰਦਾ ਏ, ਸਾਡੇ ਮਨ ਨੂੰ ਇਹ ਮੈਸੇਜ ਜਾਂਦਾ ਹੈ। ਸੋ ਇਸ ਲਈ ਕਹਿੰਦੇ ਸਵੇਰੇ ਸਵੇਰ ਉਹੀ ਮੈਸੇਜ ਆਪਣੇ ਮਨ ਨੂੰ ਭੇਜੋ ਜੋ ਤੁਸੀਂ ਬਣਨਾ ਚਾਹੁੰਦੇ ਹੋ, ਜੋ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ, ਕਿਉਂਕਿ ਮਨ ਦੇ ਵਿੱਚ ਜੋ ਜਾਣਕਾਰੀ ਜਾਂਦੀ ਆ ਅਸੀਂ ਉੱਦਾਂ ਦੇ ਹੀ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ। ਉਸ ਤੋਂ ਬਾਅਦ ਕਹਿੰਦੇ ਵੀ ਕੁਝ ਸਮਾਂ ਸਵੇਰੇ ਸਵੇਰ ਦੀ ਸੈਰ ਕਸਰਤ ਜ਼ਰੂਰ ਕਰੋ, ਇਹਦੇ ਨਾਲ ਸਾਡਾ ਸਰੀਰ ਤੰਦਰੁਸਤ ਨਰੋਆ ਰਹਿੰਦਾ ਹੈ। ਸਵੇਰੇ ਸਵੇਰ ਮਤਲਬ ਆਪਣੇ ਤਨ ਅਤੇ ਮਨ ਦੀ ਤੰਦਰੁਸਤੀ ਵੱਲ ਧਿਆਨ ਦੇਣਾ ਹੈ। ਸਵੇਰੇ ਸਵੇਰ ਉੱਠਦਿਆਂ ਸਾਰ ਜੇ ਅਸੀਂ ਕੁਝ ਸਮਾਂ ਸੰਭਾਲ ਲਈਏ ਤਾਂ ਸਾਡਾ ਤਨ ਮਨ ਦੋਵੇਂ ਹੀ ਤੰਦਰੁਸਤ ਨਰੋਏ ਰਹਿ ਸਕਦੇ ਆ। ਮਨ ਦੀ ਖੁਰਾਕ ਆ ਭਜਨ ਬੰਦਗੀ ਤੇ ਤਨ ਦੀ ਖੁਰਾਕ ਆ ਚੰਗਾ ਭੋਜਨ, ਸਵੇਰ ਦੀ ਸੈਰ, ਕਸਰਤ, ਇਹ ਸਾਰੀਆਂ ਆਦਤਾਂ ਅਪਣਾਓ। ਕਹਿੰਦੇ ਪੁਰਾਣੇ ਵੇਲਿਆਂ ਦੇ ਵਿੱਚ ਜਦੋਂ ਸਾਡੇ ਬਜ਼ੁਰਗ ਸਵੇਰੇ ਸਵੇਰ ਉੱਠਦੇ ਸਨ ਤਾਂ ਉੱਠਦਿਆਂ ਸਾਰ ਕਹਿੰਦੇ ਪਹਿਲਾਂ ਉਹਨਾਂ ਨੇ ਇਸ਼ਨਾਨ ਕਰਨਾ, ਫਿਰ ਇਸ਼ਨਾਨ ਕਰਕੇ ਨਿਤਨੇਮ ਕਰਨਾ, ਭਾਵ ਕਿ ਵਾਹਿਗੁਰੂ ਜੀ ਨੂੰ ਯਾਦ ਕਰਨਾ। ਜੇ ਕੋਈ ਜ਼ਰੂਰੀ ਕੰਮ ਧੰਦੇ ਕਰਦੇ ਸਨ, ਉਹ ਕੰਮ ਕਰਦਿਆਂ ਹੋਇਆਂ ਵੀ ਨਾਲ ਨਾਲ ਵਾਹਿਗੁਰੂ ਜੀ ਦਾ ਜਾਪ ਜਾਂ ਜੋ ਵੀ ਗੁਰਬਾਣੀ ਦਾ ਸ਼ਬਦ ਪਾਠ ਕੰਠ ਹੁੰਦਾ, ਉਹ ਪਾਠ ਕਰਦਿਆਂ ਹੋਇਆਂ, ਸ਼ਬਦ ਜਾਪ ਕਰਦਿਆਂ ਹੋਇਆਂ ਆਪਣਾ ਕੰਮ ਧੰਦਾ ਕਰਦੇ। ਤੇ ਨਿਤਨੇਮ ਕਰਨ ਤੋਂ ਬਾਅਦ ਜੋ ਵੀ ਘਰ ਦਾ ਜੀ ਘਰ ਦਾ ਮੁੱਖ ਦਰਵਾਜ਼ਾ ਖੋਲ੍ਹਦਾ ਸੀ, ਭਾਵੇਂ ਕੋਈ ਔਰਤ ਭਾਵੇਂ ਕੋਈ ਮਰਦ, ਕਹਿੰਦੇ ਦਰਵਾਜ਼ਾ ਖੋਲ੍ਹਦਿਆਂ ਸਾਰ ਉਹਨਾਂ ਨੇ ਪਰਮਪਿਤਾ ਪਰਮਾਤਮਾ ਦੇ ਅੱਗੇ ਇੱਕ ਅਰਦਾਸ ਬੇਨਤੀ ਕਰਨੀ, ਇੱਕ ਅਰਜ਼ੀ ਲਾਉਣੀ।
ਇਹ ਸਤਿਗੁਰ ਸੱਚੇ ਪਾਤਸ਼ਾਹ, ਇਸ ਘਰ ਪਰਿਵਾਰ ਦੇ ਸਿਰ ਦੇ ਉੱਤੇ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖਣਾ। ਇਹ ਘਰ ਪਰਿਵਾਰ ਦੇ ਜੀਆਂ ਨੂੰ ਮਾੜੇ ਲੋਕਾਂ ਤੋਂ, ਮਾੜੀਆਂ ਸ਼ਕਤੀਆਂ ਤੋਂ ਬਚਾ ਕੇ ਰੱਖਣਾ। ਇਸ ਘਰ ਦੀ ਦਹਿਲੀਜ਼ ਦੇ ਅੰਦਰ ਕੋਈ ਵੀ ਮਾੜੀ ਸ਼ਕਤੀ, ਕੋਈ ਮਾੜਾ ਇਨਸਾਨ ਪ੍ਰਵੇਸ਼ ਨਾ ਕਰ ਪਾਵੇ। ਹੇ ਸਤਿਗੁਰ ਸੱਚੇ ਪਾਤਸ਼ਾਹ, ਇਸ ਘਰ ਦੇ ਵਿੱਚ ਜੋ ਜੀ ਆਵੇ, ਖੁਸ਼ੀਆਂ ਦੇ, ਸੁੱਖ ਦੇ ਸੁਨੇਹੇ ਲੈ ਕੇ ਆਵੇ, ਆਪ ਜੀ ਦੇ ਨਾਮ ਦੇ ਸੁਨੇਹੇ ਲੈ ਕੇ ਆਵੇ ਅਤੇ ਇਸ ਘਰ ਦੇ ਵਿੱਚੋਂ ਖੁਸ਼ੀ ਖੁਸ਼ੀ ਜਾਵੇ। ਕੋਈ ਵੀ ਜੀ ਇਸ ਘਰ ਦੇ ਵਿੱਚੋਂ ਨਿਰਾਸ਼ ਹੋ ਕੇ ਨਾ ਜਾਵੇ, ਦੁਖੀ ਹੋ ਕੇ ਨਾ ਜਾਵੇ। ਹੇ ਸਤਿਗੁਰ ਸੱਚੇ ਪਾਤਸ਼ਾਹ, ਮਿਹਰ ਭਰਿਆ ਹੱਥ ਹਮੇਸ਼ਾ ਹੀ ਮੇਰੇ ਤੇ ਮੇਰੇ ਪਰਿਵਾਰ ਤੇ ਰੱਖਣਾ। ਕਹਿੰਦੇ ਜਦੋਂ ਸਵੇਰੇ ਸਵੇਰੇ ਇਹ ਅਰਦਾਸ ਬੇਨਤੀ ਕਰਨੀ ਤਾਂ ਆਪਣੇ ਮਨ ਨੂੰ ਵੀ ਇੱਕ ਪੋਜ਼ਿਟਿਵ ਸੁਨੇਹਾ ਮਿਲ ਜਾਂਦਾ ਸੀ ਤੇ ਪੂਰੇ ਪਰਿਵਾਰ ਨੂੰ ਵੀ ਇਹ ਮੈਸੇਜ ਮਿਲਦਾ ਸੀ ਕਿ ਸਾਡੀ ਰੱਖਿਆ ਦੀ ਅਰਦਾਸ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਲੱਗ ਗਈ ਆ। ਸੋ ਪੂਰਾ ਦਿਨ ਫਿਰ ਮਨ ਖਿੜਿਆ ਹੀ ਰਹਿੰਦਾ ਸੀ। ਮਨ ਦੇ ਵਿੱਚ ਇਹ ਹੀ ਵਿਚਾਰ ਚੱਲਦੇ ਸੀ ਕਿ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਮੇਰੇ ਘਰ ਦੇ ਵਿੱਚ ਚੰਗੇ ਹੀ ਲੋਕ ਆਉਣਗੇ, ਚੰਗੇ ਸੁਨੇਹੇ ਲੈ ਕੇ ਆਉਣਗੇ। ਮਤਲਬ ਇਹ ਵੀ ਆਪਣੇ ਆਪ ਨੂੰ ਸਵੇਰੇ ਸਵੇਰੇ ਇੱਕ ਪੋਜ਼ਿਟਿਵ ਊਰਜਾ, ਐਨਰਜੀ ਦੇ ਨਾਲ ਭਰਨ ਦਾ ਤਰੀਕਾ ਹੈ। ਫਿਰ ਉਸ ਤੋਂ ਬਾਅਦ ਕਹਿੰਦੇ ਘਰ ਦੀ ਸਾਫ਼ ਸਫਾਈ, ਫਿਰ ਉਸ ਤੋਂ ਬਾਅਦ ਕਹਿੰਦੇ ਆਪਣੇ ਘਰ ਦੇ ਮੁੱਖ ਦਰਵਾਜ਼ੇ ਦੀ ਸਾਫ਼ ਸਫਾਈ ਕਰਨੀ, ਘਰ ਦੇ ਬੂਹੇ ਅੱਗੇ ਬੀਬੀਆਂ ਨੇ ਪਾਣੀ ਤਰੋਂਕਣਾ, ਫਿਰ ਗੁਰੂ ਘਰੇ ਜਾਣਾ, ਗੁਰੂ ਘਰੇ ਜਾ ਕੇ ਸੇਵਾ ਕਰਨੀ, ਸਿਮਰਨ ਕਰਨਾ। ਸੋ ਸੰਗਤ ਜੀ, ਜੇਕਰ ਇਸ ਤਰੀਕੇ ਦੇ ਨਾਲ ਸਾਡੇ ਦਿਨ ਦੀ ਸ਼ੁਰੂਆਤ ਹੋਵੇ ਤਾਂ ਯਕੀਨਨ ਹੀ ਪੂਰਾ ਦਿਨ ਵਧੀਆ ਲੰਘੇਗਾ। ਸੋ ਮੁੱਕਦੀ ਗੱਲ ਇਹ ਹੈ ਕਿ ਆਪਾਂ ਵੀ ਆਪਣੇ ਦਿਨ ਨੂੰ ਸੋਹਣਾ ਬਣਾਉਣ ਦੇ ਲਈ ਆਪਣੇ ਦਿਨ ਦੀ ਸ਼ੁਰੂਆਤ ਵੱਲ ਧਿਆਨ ਦੇਈਏ। ਉੱਠਦਿਆਂ ਸਾਰ ਪਰਮਾਤਮਾ ਦਾ ਨਾਮ ਜਪਣਾ, ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਅਤੇ ਆਪਣੇ ਲਈ, ਆਪਣੇ ਪਰਿਵਾਰ ਦੇ ਲਈ ਅਰਦਾਸ ਬੇਨਤੀ ਕਰਨੀ, ਰੋਜ਼ ਗੁਰੂ ਘਰ ਜਾ ਕੇ ਸਵੇਰੇ ਸਵੇਰੇ।